ਆਹ ਦੇਖ ਲਓ ਕਿਸਾਨ ਭਰਾਵੋ, ਹਰਿਆਣੇ ਨੇ ਨਾ ਭਾਈ ਹੋਣ ਦਾ ਫਰਜ਼ ਨਿਭਾਇਆ। ਆਹ ਦੇਖ ਲਓ, ਟਰੈਕਟਰ ਲੈ ਕੇ ਚੱਲ ਪਏ ਤੇ ਪ੍ਰਸ਼ਾਸਨ ਪਿੱਛੇ ਭੱਜ ਲਿਆ। ਜਿਹੜੇ ਟਰੈਕਟਰ ਖੜੇ ਨੇ ਉਹਨਾਂ ਦੀਆਂ ਚਾਬੀਆਂ ਕੱਢੀ ਜਾਂਦੇ ਨੇ ਤੇ ਨਾਲ ਭੰਨ ਤੋੜ ਕਰੀ ਜਾਂਦੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਵੀਰੇ। ਪਰ ਉਹ ਕਹਿੰਦੇ ਕਿੱਥੇ ਰੁਕਦੇ ਆ ਭਰਾਵਾ, ਅਸੀਂ ਭਰਾ ਦਾ ਸਾਥ ਦੇਣਾ, ਪੰਜਾਬ ਦਾ ਸਾਥ ਦੇਣਾ ਹੈਗਾ। ਤੇ ਦੇਖੋ ਚੱਲ ਪਿਆ, ਉਹ ਦੇਖ ਕਿਵੇਂ ਆਉਂਦੇ ਨੇ ਭੱਜਿਆ। ਆਹ ਦੇਖੋ ਤੁਸੀਂ, ਆਹ ਦੇਖੋ, ਆਹ ਟਰੈਕਟਰ ਤੇ ਚੜ੍ਹ ਜਾਣਗੇ। ਇਹਦੇ ਵੀ ਡਾਂਗ ਡੂੰਗ ਲਾਠੀ ਜਿਹੜੀ ਹੈਗੀ ਉਹਨਾਂ ਦੀ ਭਾਸ਼ਾ ਦੇ ਵਿੱਚ ਡਾਂਗ ਡੂੰਗ ਮਾਰਨਗੇ। ਆਹ ਦੇਖੋ ਤੁਸੀਂ, ਦੇਖੋ ਦੱਸੋ ਕੀ ਗੁਨਾਹ ਕਰਨ ਜਾ ਰਹੇ ਨੇ। ਆਹ ਦੇਖੋ, ਆਹ ਦੇਖੋ ਕਿਵੇਂ ਟਰੈਕਟਰ ਨੂੰ ਘੇਰ ਰਹੇ ਨੇ ਬਈ। ਆਹ ਦੇਖ ਲਓ ਕਿਵੇਂ ਟਰੈਕਟਰ ਨੂੰ ਘੇਰ ਰਹੇ ਨੇ, ਪਰ ਕਿੱਥੇ ਰੁਕਦੇ ਨੇਗੇ। ਤੁਸੀਂ ਦੇਖ ਲਓ ਕਿੱਧਰ ਦੀ ਵੀ ਰਾਹ ਮਿਲਦਾ ਹੈਗਾ, ਟਰੈਕਟਰ ਦੱਬੀ ਜਾਂਦੇ ਨੇ। ਆਹ ਦੇਖੋ, ਆਹ ਆਹ ਲਾ ਲਿਆ, ਆਹ ਉਹ ਲਾਤਾ, ਦੇਖੋ ਉਹ ਲਾਤਾ ਬੰਦਾ, ਦੇਖੋ ਬਈ ਕਿਸਾਨ ਭਰਾ ਸੀ ਜਿਹੜਾ ਬੈਠਾ ਉੱਤੇ, ਉਹ ਲਾ ਲਿਆ, ਚਾਬੀ ਕੱਢ ਕੇ ਲੈ ਗਏ, ਤੁਸੀਂ ਦੇਖੋ। ਠੀਕ ਹੈ, ਤੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਚਲੋ ਬਾਈ ਬਣ ਕੇ, ਸ਼ੇਅਰ ਜ਼ਰੂਰ ਕਰ ਦਿਓ। ਤੇ ਇਹਨਾਂ ਕਿਸਾਨ ਭਰਾਵਾਂ ਲਈ ਚੜ੍ਹਦੀ ਕਲਾ ਵਾਸਤੇ, ਚੜ੍ਹਦੀ ਕਲਾ ਵਾਸਤੇ ਮੈਂ ਤਾਂ ਕਹੂੰਗਾ ਕਿ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਕਿ ਵਾਹਿਗੁਰੂ ਆਹ ਕਿਸਾਨ ਭਰਾਵਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ, ਬਾਜਾਂ ਵਾਲਿਆ, ਇਹਨਾਂ ਦੇ ਮਿਹਰ ਸਿਰ ਤੇ ਮਿਹਰ ਭਰਿਆ ਹੱਥ ਰੱਖ, ਕਿਉਂਕਿ ਤੇਰੇ ਓਟ ਆਸਰੇ ਦੀ ਲੋੜ ਹੈਗੀ ਆ। ਦੇਖ ਸਕਦੇ ਹੋ ਕਿਸਾਨ ਭਰਾ ਤੇ ਪੁਲਿਸ ਵਾਲੇ ਵੀ ਦੇਖ ਲਓ ਯਾਰ, ਆਹ ਦੇਖੋ ਕਿਵੇਂ, ਆਹ ਦੇਖਿਓ, ਆਹ ਦੇਖ ਕੀ ਦੱਸ ਕੀ ਗੁਨਾਹ ਕਰਤਾ ਯਾਰ, ਕੀ ਗੁਨਾਹ ਕਰਤਾ। ਆਪਦੇ ਹੱਕ ਮੰਗਣੇ ਵੀ ਗੁਨਾਹ ਹੋਏ ਪਏ ਨੇ ਇੱਥੇ, ਆਪਣੇ ਹੱਕ ਮੰਗਣੇ ਵੀ ਗੁਨਾਹ ਹੋਏ ਪਏ ਨੇ। ਸ਼ੇਅਰ ਜ਼ਰੂਰ ਕਰ ਦਿਓ ਬਾਈ ਇਹ।